ये एक पिक्चर जैसे होती है, स्क्रिप्ट होती है कि पहले हम दुश्मन बनेंगे ताकि हम चर्चा में रहें, फिर हम दोस्ती करेंगे। ਉਹ ਕਹਿੰਦੇ ਆਮ ਆਦਮੀ ਪਾਰਟੀ 'ਚ ਉਹਨਾਂ ਨੂੰ ਕਿੰਨਾ ਚਿਰ ਹੋਇਆ ਸੀ, ਉਹਨਾਂ ਨੂੰ ਪੁੱਛਿਓ। ਦੋ ਸਾਲ, ਦੋ ਸਾਲ 'ਚ ਉਹ ਕਹਿੰਦੇ ਅਸੀਂ ਨਸ਼ੇ ਲਈ ਕੰਮ ਨਹੀਂ ਕਰ ਸਕੇ, ਹੁਣ ਅਸੀਂ ਨਸ਼ੇ ਲਈ ਕੰਮ ਕਰਾਂਗੇ। ਕਿ ਜਦੋਂ ਤੁਸੀਂ ਪਾਰਟੀ 'ਚ ਸੀ, ਨਸ਼ੇ ਵਾਲੇ ਮੁੱਦੇ ਸੀ, ਤੁਸੀਂ ਪਾਰਟੀ 'ਚ ਰਹਿ ਕੇ ਤੁਸੀਂ ਜਨਤਾ ਲਈ ਜੇ ਮੁੱਦੇ ਚੱਕਣਾ ਚਾਹੁੰਦੇ ਸੀ, ਤੁਸੀਂ ਕਿਉਂ ਨਹੀਂ ਚੱਕੇ? ਬੱਚੇ ਬੱਚੇ ਤੋਂ ਸੁਣਨ ਨੂੰ ਆਇਆ ਹੈ ਕਿ ਨਸ਼ਾ ਕੌਣ ਵਿਕਵਾਉਂਦਾ ਹੈ, ਹਰ ਇੱਕ ਬੱਚੇ ਨੂੰ ਪਤਾ ਹੈ ਉੱਥੇ। ਕਿ ਜੇ ਸਾਨੂੰ ਪਤਾ ਹੈ ਇੱਥੇ ਨਸ਼ਾ ਵਿਕ ਰਿਹਾ, ਤੁਸੀਂ ਐਮਪੀ ਐਮਐਲਏ ਹੋ ਕੇ ਤੁਹਾਨੂੰ ਨਹੀਂ ਪਤਾ ਸੀ? ਸਾਡਾ ਸਰਕਲ ਉੱਥੇ ਹੀ ਸੀਮਿਤ ਜਿੱਥੇ ਅਸੀਂ ਹੈਗੇ ਆ, ਇਹਨਾਂ ਦੇ ਸਰਕਲ ਉਹਨਾਂ ਨਾਲ ਹੈ ਜਿਹੜੇ ਡਰੱਗਸ ਵੇਚਦੇ ਆ। ਫੋਟੋਜ਼ ਵੀ ਵਾਇਰਲ ਹੋਈਆਂ।
ਘੁੰਮ ਫਿਰ ਕੇ ਮਤਲਬ ਆਹ ਕਹਿ ਦਈਏ ਕਿ ਡਰੱਗਸ ਇਹ ਵਿਕਾਉਂਦੇ ਵੇ।
ਇਹ ਵਿਕਾ ਰਹੇ ਆ, ਔਰ ਕੌਣ ਮੈਨੂੰ ਦੱਸੋ ਔਰ ਕੌਣ ਹੈ? ਜੇ ਤੁਸੀਂ ਨਹੀਂ ਵਿਕਾ ਰਹੇ ਸੀ, ਤੁਸੀਂ ਰੋਕਿਆ ਕਿਉਂ ਨਹੀਂ? ਜਵਾਬ ਦੇਣ ਇਸ ਚੀਜ਼ ਦਾ ਮੈਨੂੰ ਸ਼ੀਤਲ ਅੰਗੁਰਾਲ ਵੀ ਤੇ ਰਿੰਕੂ ਵੀ। ਜਿਨ੍ਹਾਂ ਦੀ ਨੀਅਤ ਹੁੰਦੀ ਨਾ ਕੰਮ ਕਰਨ ਦੀ, ਉਹਨਾਂ ਕੋਲ ਕੋਈ ਪਾਵਰ ਨਾ ਵੀ ਹੋਵੇ, ਉਹ ਕੰਮ ਕਰਦੇ ਆ। ਮੈਂ ਕਰਦੀ ਆ ਨਾ। ਕਿ ਸੀਐਮ ਭਗਵੰਤ ਮਾਨ ਨੂੰ ਇੱਥੇ ਆਣਾ ਪੈ ਗਿਆ, ਇੰਨੇ ਮਾੜੇ ਹਾਲਾਤ ਹੈ ਆਮ ਆਦਮੀ ਪਾਰਟੀ ਦੇ। ਮੈਂ ਸੀਐਮ ਸਾਹਿਬ ਨੂੰ ਪੁੱਛਣਾ ਚਾਹਾਂਗੀ ਕਿ ਤੁਹਾਡੇ ਲਈ ਸਿਰਫ ਵੈਸਟ ਹਲਕਾ ਹੀ ਰਹਿ ਗਿਆ, ਤੁਹਾਨੂੰ ਪੰਜਾਬ ਦੀ ਕੋਈ ਚਿੰਤਾ ਨਹੀਂ ਹੈ? ਪੰਜਾਬ ਦੀ ਤੁਹਾਨੂੰ ਚਿੰਤਾ ਨਹੀਂ ਹੈ, ਤੁਹਾਨੂੰ ਸਿਰਫ ਸੀਟ ਦੀ ਚਿੰਤਾ ਹੈ ਆਪਣੀ ਕਿ ਆਪਾਂ ਸੀਟ ਜਿੱਤਣੀ ਹੈ। ਇੱਥੇ ਆ ਕੇ ਤੁਸੀਂ ਰਹਿ ਰਹੇ ਹੋ, ਪੰਜਾਬ ਕਿੰਨੇ ਵੇਖਣਾ, ਉਹ ਕਿਹਦੇ ਹਵਾਲੇ ਛੱਡਿਆ ਤੁਸੀਂ?
ਜਲੰਧਰ ਵੈਸਟ ਦੀ ਜ਼ਿਮਨੀ ਚੋਣ ਔਰ ਉਸ ਜ਼ਿਮਨੀ ਚੋਣ ਦੇ ਵਿੱਚ ਫਿਲਹਾਲ ਉਮੀਦਵਾਰਾਂ ਨੂੰ ਲੈ ਕੇ ਚਰਚਾ ਚੱਲੀ ਹੋਈ ਹੈ ਔਰ ਖਾਸ ਕਰਕੇ ਇਹਨਾਂ ਸੰਦਰਭਾਂ ਦੇ ਵਿੱਚ ਹੀ ਗੱਲ ਕਰਨ ਅੱਜ ਪਹੁੰਚੇ ਹਾਂ ਆਰਤੀ ਰਾਜਪੂਤ ਦੇ ਕੋਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਰਤੀ ਮੈਮ, ਸਭ ਤੋਂ ਪਹਿਲਾਂ ਸ਼ੁਕਰੀਆ ਤੁਸੀਂ ਸਮਾਂ ਦਿੱਤਾ।
ਬਹੁਤ ਬਹੁਤ ਧੰਨਵਾਦ ਜੀ।
ਗੱਲ ਕਰਦੇ ਹਾਂ ਜਿਹੜੇ ਉਮੀਦਵਾਰ ਐਲਾਨ ਦਿੱਤੇ ਗਏ ਨੇ, ਖਾਸ ਕਰਕੇ ਸ਼ੀਤਲ ਅੰਗੁਰਾਲ ਬਾਰੇ ਗੱਲ ਕਰਨੀ ਚਾਹੁੰਦੇ ਹਾਂ। ਉਹਨਾਂ ਨੂੰ ਸਭ ਤੋਂ ਪਹਿਲਾਂ ਐਲਾਨਿਆ ਗਿਆ ਬੀਜੇਪੀ ਦੇ ਵੱਲੋਂ। ਉਹਨਾਂ ਨੇ ਇੱਕ ਗੱਲ ਸਾਫ਼ ਕਹੀ ਸੀਗੀ ਕਿ ਸਾਡੇ ਇਲਾਕੇ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਆ, ਬਹੁਤ ਨਸ਼ਾ ਹੈ ਤੇ ਉਹਦੇ ਬਾਰੇ ਕੰਮ ਕਰਨਾ ਆ। ਕਹਿੰਦੇ ਅਸੀਂ ਆਮ ਆਦਮੀ ਪਾਰਟੀ 'ਚ ਰਹਿ ਕੇ ਕੰਮ ਕਰ ਨਹੀਂ ਸਕੇ। ਤੁਸੀਂ ਇਸ ਬਿਆਨ ਦੇ ਬਾਰੇ 'ਚ ਪਹਿਲਾਂ ਵੀ ਬੋਲ ਚੁੱਕੇ ਹੋ, ਦੁਬਾਰਾ ਮੈਂ ਤੁਹਾਡੇ ਜਾਣਨਾ ਚਾਹਾਂਗਾ।
ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਾਂਗੀ, ਉਹ ਕਹਿੰਦੇ ਆਮ ਆਦਮੀ ਪਾਰਟੀ 'ਚ ਉਹਨਾਂ ਨੂੰ ਕਿੰਨਾ ਚਿਰ ਹੋਇਆ ਸੀ, ਉਹਨਾਂ ਨੂੰ ਪੁੱਛਿਓ। ਦੋ ਸਾਲ, ਹੂੰ ਦੋ ਸਾਲ 'ਚ ਉਹ ਕਹਿੰਦੇ ਅਸੀਂ ਨਸ਼ੇ ਲਈ ਕੰਮ ਨਹੀਂ ਕਰ ਸਕੇ, ਹੁਣ ਅਸੀਂ ਨਸ਼ੇ ਲਈ ਕੰਮ ਕਰਾਂਗੇ। ਜਦੋਂ ਪਾਵਰ 'ਚ ਸੀ, ਐਮਐਲਏ ਸੀ, ਇਹਨਾਂ ਦੇ ਇੱਕ ਅੰਮ੍ਰਿਤਸਰ ਦੇ ਐਮਐਲਏ ਆਮ ਆਦਮੀ ਪਾਰਟੀ ਦੇ ਆ ਜਿਹੜੇ ਪਾਰਟੀ ਦੇ ਵਿੱਚ ਰਹਿ ਕੇ ਵਿਰੋਧ ਕਰ ਰਹੇ ਆ, ਕਿਉਂਕਿ ਉਹ ਕੰਮ ਕਰਨਾ ਚਾਹੁੰਦੇ ਆ। ਉਹਨਾਂ ਦੇ ਜੇ ਅਸੀਂ ਹਿਸਟਰੀ ਵੇਖੀਏ, ਮੈਂ ਉਹਨਾਂ ਦਾ ਨਾਮ ਪ੍ਰਤਾਪ ਜੀ ਹੈਗੇ ਆ, ਕੁੰਵਰ ਵਿਜੇ ਪ੍ਰਤਾਪ ਜੀ, ਹਾਂਜੀ, ਉਹਨਾਂ ਦਾ because ਉਹ ਸਟੈਂਡ ਲੈਂਦੇ ਆਏ ਆ ਸ਼ੁਰੂ ਤੋਂ, ਉਹ ਪਾਰਟੀ 'ਚ ਰਹਿ ਕੇ ਵੀ ਸਟੈਂਡ ਲੈ ਰਹੇ ਆ।
ਕੁੰਵਰ ਵਿਜੇ ਪ੍ਰਤਾਪ।
ਇਹਨਾਂ ਨੇ ਅੱਜ ਤੱਕ ਕਿਉਂ ਨਹੀਂ ਸਟੈਂਡ ਲਿਆ? ਕਿਉਂ ਮੁੱਦੇ ਕਿਉਂ ਨਹੀਂ ਚੱਕੇ? ਜਦੋਂ ਤੁਸੀਂ ਪਾਰਟੀ 'ਚ ਸੀ, ਨਸ਼ੇ ਵਾਲੇ ਮੁੱਦੇ ਸੀ, ਤੁਸੀਂ ਪਾਰਟੀ 'ਚ ਰਹਿ ਕੇ ਤੁਸੀਂ ਜਨਤਾ ਲਈ ਜੇ ਮੁੱਦੇ ਚੱਕਣਾ ਚਾਹੁੰਦੇ ਸੀ, ਤੁਸੀਂ ਕਿਉਂ ਨਹੀਂ ਚੱਕੇ? ਦੇਖੋ, ਮੈਨੂੰ ਤਾਂ ਅੱਜ ਤੱਕ ਬੱਚੇ ਬੱਚੇ ਤੋਂ ਸੁਣਨ ਨੂੰ ਆਇਆ ਹੈ ਕਿ ਨਸ਼ਾ ਕੌਣ ਵਿਕਵਾਉਂਦਾ ਹੈ, ਹਰ ਇੱਕ ਬੱਚੇ ਨੂੰ ਪਤਾ ਹੈ ਉੱਥੇ, ਤੇ ਇਹ ਇਹਨਾਂ ਨੂੰ ਵੀ ਪਤਾ ਹੈ। ਜੇ ਨਸ਼ੇ ਤੁਸੀਂ ਹਟਾਣੇ ਹੀ ਸੀ ਤੇ ਫਿਰ ਪਾਰਟੀ 'ਚ ਰਹਿ ਕੇ ਵੀ ਤੁਸੀਂ ਕਰ ਸਕਦੇ, ਤੁਸੀਂ ਪਾਵਰ 'ਚ ਸੀ। ਹੁਣ ਤੁਸੀਂ ਕੁਝ ਵੀ ਨਹੀਂ ਹੋ, ਪਤਾ ਨਹੀਂ ਤੁਸੀਂ ਅੱਗੇ ਜਿੱਤਦੇ ਹੋ ਨਹੀਂ ਜਿੱਤਦੇ ਹੋ, ਉਹ ਤਾਂ ਬਾਅਦ ਦੀ ਗੱਲ ਆ, ਹੈ ਨਾ। ਤੇ ਇਹ ਟਿੱਪਣੀਆਂ ਨਸ਼ੇ ਦੀ ਨਾ ਕਰਨ। ਜਿਨ੍ਹਾਂ ਦੀ ਨੀਅਤ ਹੁੰਦੀ ਨਾ ਕੰਮ ਕਰਨ ਦੀ, ਉਹਨਾਂ ਕੋਲ ਕੋਈ ਪਾਵਰ ਨਾ ਵੀ ਹੋਵੇ, ਉਹ ਕੰਮ ਕਰਦੇ ਆ। ਮੈਂ ਕਰਦੀ ਆ ਨਾ, ਮੈਂ ਕੁਝ ਵੀ ਨਹੀਂ ਹੈ ਫਿਰ ਵੀ ਕੰਮ ਕਰਦੀ ਹਾਂ।
ਨਹੀਂ, ਗੱਲ ਗੱਲ ਇੱਥੇ ਖੜਦੀ ਹੈ ਕਿਉਂਕਿ ਵੈਸਟ ਹਲਕਾ ਇਹਨਾਂ ਦਾ ਆਪਣਾ ਹਲਕਾ, ਇਹਦੇ ਵਿੱਚ ਉਹ ਰਹੇ ਵੀ ਐਮਐਲਏ ਵੀ, ਐਮਐਲਏ ਸ਼ਿਪ ਮਾਣੀ, ਰਿੰਕੂ ਜੀ ਐਮ ਐਮਪੀ ਰਵੇ ਰਹੇ ਨੇ ਉੱਥੇ। ਖਾਸ ਕਰਕੇ ਸਵਾਲ ਉਦੋਂ ਖੜਾ ਹੁੰਦਾ ਜਦੋਂ ਤੁਸੀਂ ਔਨ ਸੀਟ ਹੈਗੇ ਹੋ, ਤੁਹਾਡੇ ਕੋਲ ਚੇਅਰ ਹੈਗੀ ਹੈ, ਪਰ ਤੁਸੀਂ ਕੰਮ ਨਹੀਂ ਕਰ ਪਾ ਰਹੇ, ਜਾਂ ਹੁਣ ਤੁਸੀਂ ਉਹ ਗੱਲਾਂ ਉਭਾਰਦੇ ਪਏ ਹੋ ਕਿ ਉੱਥੇ ਨਸ਼ੇ ਹੈਗੇ ਆ। ਤੁਸੀਂ ਵੀ ਉੱਥੇ ਜਾ ਕੇ ਵਿਚਰੇ ਹੋ, ਲੋਕਾਂ ਨਾਲ ਗੱਲਬਾਤ ਕੀਤੀ ਹੈ, ਕਿੰਨਾ ਕੁ ਨਸ਼ਾ ਤੁਹਾਨੂੰ ਦਿਖ ਗਿਆ ਉੱਥੇ ਤੇ ਕੀ ਕੁਝ ਤੁਹਾਨੂੰ ਦਿਖਿਆ?
कहते हैं ना फेस रीडिंग, आप हमेशा आपके एक्सप्रेशंस बयां करते हैं कि क्या है। जब मैंने वहाँ पर मार्च निकाली थी और मेरा एक ही नारा था, नशा हटाओ punjab बचाओ, नशा हटाओ punjab बचाओ। क्योंकि नशा सचमुच punjab को ना, मैं कहूँगी दीमक की तरह खा रहा है, खोखला कर रहा है, हमारे यूथ को खोखला कर रहा है। नशा जो ले रहा है वो भी परेशान हो रहा है, जो बेच रहा है उसके ऊपर केस हो रहे हैं। मतलब हर तरीके से हमारा युवा लीडर या युवा बच्चा या जो भी है सब खराब हो रहे हैं। तो मैं ये कहना चाहूँगी कि मतलब ये बात कर रहे हैं, मैं वहाँ पर गई थी, जब मैंने नारे लगाए थे, you don't believe, लोग मेरे साथ खुद जुड़ गए थे, जिनको मैं जानती नहीं, क्योंकि हर घर को आप नहीं जानते। वहाँ की लेडीज़, काफ़ी लेडीज़ मेरे साथ कि हम भी साथ हैं, मेरे साथ उन्होंने नारे लगाए थे, क्योंकि वो चाहते हैं कि नशा हटे।
ਤੇ ਤੁਹਾਨੂੰ ਐਂ ਦੇ ਪਰਿਵਾਰ ਮਿਲੇ ਉੱਥੇ ਜਿਹੜੇ ਨਸ਼ੇ ਨਾਲ ਪੀੜਿਤ ਸੀਗੇ?
वहाँ मैक्सिमम नशे से पीड़ित है, मैक्सिमम लोग नशे से पीड़ित।
ਤੁਹਾਡੇ ਨਾਲ ਕਿਸੇ ਨੇ ਗੱਲਬਾਤ ਕੀਤੀ ਹੋਵੇ ਆਣ ਕੇ?
देखो हमसे, मेरे को तो लोगों ने, ਲੇਡੀਜ਼ ਨੇ ਗਲੇ ਕਿ ਬਹੁਤ ਵਧੀਆ ਕਰ ਰਹੀ ਹੈ ਬਿਟੀਆ, ਮਤਲਬ ਕੁੜੀਏ ਜਿੱਦਾਂ ਬੋਲਦੇ ਆ, ਬਹੁਤ ਵਧੀਆ ਕਰੀ, ਨਸ਼ਾ ਹਟਣਾ ਚਾਹੀਦਾ। ਪਹਿਲੀ ਵਾਰ ਕੋਈ ਆ ਕੇ ਇੱਥੇ ਬੋਲਿਆ ਤੇ ਕੋਈ ਬੋਲਦਾ ਹੀ ਨਹੀਂ, ਕਿਉਂਕਿ ਮੈਂ ਦਾਨਿਸ਼ਮੰਦਾ 'ਚ ਮੈਂ ਇਹ ਰੈਲੀ ਕੱਢੀ ਸੀ ਔਰ ਇਹਨਾਂ ਦੇ ਆਫਿਸ ਦੇ ਬਾਹਰ ਤੋਂ ਕੱਢੀ ਸੀ ਕਿ ਜੇ ਸਾਨੂੰ ਪਤਾ ਇੱਥੇ ਨਸ਼ਾ ਵਿਕ ਰਿਹਾ, ਤੁਸੀਂ ਐਮਪੀ ਐਮਐਲਏ ਹੋ ਕੇ ਤੁਹਾਨੂੰ ਨਹੀਂ ਪਤਾ ਸੀ? ਤੁਸੀਂ ਜੇ ਐਮਐਲਏ ਐਮਪੀ ਚਾਵੇ ਤੇ ਆਪਣੇ ਜ਼ੋਨ ਦੇ ਪੁਲਿਸ ਕਰਮਚਾਰੀਆਂ ਨਾਲ ਮਿਲ ਕੇ ਕੁਝ ਵੀ ਕਰ ਸਕਦਾ, ਕੁਝ ਵੀ। ਤੇ ਜੇ ਸਿਸਟਮ ਦੇ ਨਾਲ ਤੁਸੀਂ ਕੰਮ ਕਰੋ, you have power. ਜੇ ਮੈਂ ਬਿਨਾਂ ਪਾਵਰ ਦੇ ਸਿਸਟਮ ਤੋਂ ਕੰਮ ਕਰਾ ਸਕਦੀ, ਤੁਸੀਂ ਕਿਉਂ ਨਹੀਂ ਕਰਾ ਸਕਦੇ? ਤਾਂ ਇਹ ਕਰਾਉਣਾ ਹੀ ਨਹੀਂ ਚਾਹੁੰਦੇ ਸੀ। ਇਹ ਹੁਣ ਕਹਿੰਦੇ ਆ ਨਾ, ਮੁਖੌਟੇ ਤੁਸੀਂ ਜੋ ਮਰਜ਼ੀ ਪਾ ਲਓ, ਲੋਕਾਂ ਨੂੰ ਤੁਹਾਡੀ ਅਸਲੀ ਸੂਰਤ ਦਾ ਪਤਾ।
ਕੀ ਅਸਲੀ ਸੂਰਤ ਉਹ ਵੀ ਦੱਸਿਓ ਫਿਰ।
ਤੁਹਾਨੂੰ ਖੁਦ ਖੁਦ ਪਤਾ ਲੱਗ ਜਾਊਗਾ। ਤੁਸੀਂ ਪਿੱਛੇ news ਨਹੀਂ ਵੇਖਿਆ ਸੀ? news ਆ ਹੀ ਰਹੀ ਸੀ, ਕਿਹਦੇ ਨਾਲ ਇਹਨਾਂ ਦੇ ਸੰਬੰਧ ਹੈ, ਕਿਹਦੇ ਨਾਲ ਇਹ ਮਿਲਦੇ ਜੁਲਦੇ ਆ। ਦੇਖੋ, ਸਰਕਲ ਐਦਾਂ ਥੋੜ੍ਹਾ ਨਾ ਹੁੰਦਾ। ਹੁਣ ਸਾਡਾ ਸਰਕਲ ਆ, ਸਾਡਾ ਸਰਕਲ ਉੱਥੇ ਸੀਮਿਤ ਜਿੱਥੇ ਅਸੀਂ ਹੈਗੇ ਆ। ਇਹਨਾਂ ਦੇ ਸਰਕਲ ਉਹਨਾਂ ਨਾਲ ਹੈ ਜਿਹੜੇ ਡਰੱਗਸ ਵੇਚਦੇ ਆ। ਫੋਟੋਜ਼ ਵੀ ਵਾਇਰਲ ਹੋਈਆਂ।
ਘੁੰਮ ਫਿਰ ਕੇ ਮਲਵਾ ਕਹਿ ਦਈਏ ਕਿ ਡਰੱਗਸ ਇਹ ਵਿਕਾਉਂਦੇ ਪਏ ਆ।
ਇਹ ਵੀ ਕਹ ਰਹੇ ਆ। ਔਰ ਕੌਣ, ਮੈਨੂੰ ਦੱਸੋ ਔਰ ਕੌਣ ਹੈ? ਜੇ ਤੁਸੀਂ ਨਹੀਂ ਵਿਕਾ ਰਹੇ ਸੀ, ਤੁਸੀਂ ਰੋਕਿਆ ਕਿਉਂ ਨਹੀਂ? ਤੁਸੀਂ ਪਾਵਰ 'ਚ ਸੀ, ਤੁਸੀਂ ਰੋਕਿਆ ਕਿਉਂ ਨਹੀਂ? ਜਵਾਬ ਦੇਣ ਇਸ ਚੀਜ਼ ਦਾ ਮੈਨੂੰ ਸ਼ੀਤਲ ਅੰਗੁਰਾਲ ਵੀ ਤੇ ਰਿੰਕੂ ਵੀ।
ਉਹ ਤਾਂ ਕਹਿੰਦੇ ਕਿ ਸਾਨੂੰ ਪਾਰਟੀ ਨੇ ਕਰਨ ਨਹੀਂ ਦਿੱਤਾ, ਅਸੀਂ ਤਾਂ ਪਾਰਟੀ ਨੂੰ ਕਹਿੰਦੇ ਰਹੇ, ਪਾਰਟੀ ਨੇ ਸਾਨੂੰ ਹੱਥ ਪੱਲਾ ਨਹੀਂ ਫੜਾਇਆ।
ਤੁਸੀਂ ਉਦੋਂ ਹੀ ਕਿਉਂ ਨਹੀਂ ਪਾਰਟੀ ਛੱਡਤੀ? ਲੈਂਦੇ ਸਟੈਂਡ, ਮੈਂ ਲਿਆ ਸੀ ਸਟੈਂਡ, ਤੁਸੀਂ ਵੀ ਸਟੈਂਡ ਲੈਂਦੇ ਲੈਂਦੇ ਜਨਤਾ ਦੇ ਹਿੱਤ ਲਈ ਸਟੈਂਡ ਲੈਂਦੇ। ਤੁਸੀਂ ਸਟੈਂਡ ਲੈ ਕੇ ਕਹਿੰਦੇ ਕਿ ਇਹ ਨਸ਼ਾ ਵਿਕਾ ਰਹੇ ਆ ਤਾਂ ਅਸੀਂ ਹੁਣ ਪਾਰਟੀ ਛੱਡ ਰਹੇ ਆ। ਕਿਉਂ ਨਹੀਂ ਲਿਆ ਸਟੈਂਡ ਤੁਸੀਂ?
ਰਿੰਕੂ ਆਪਣਾ ਕਿ ਮੇਰੇ ਨੌਂ ਮਹੀਨੇ ਪੂਰੇ ਹੋ ਜਾਣ, ਦਸ ਮਹੀਨੇ ਪੂਰੇ ਹੋ ਜਾਣ ਐਮਪੀ ਐਮਪੀ ਦੇ, ਆਪਣੇ ਭਲੇ ਲਈ ਉਹਨੇ ਕੀਤਾ ਹੈ। ਤੇ ਅੰਗੁਰਾਲ ਨੂੰ ਹੁਣ ਅੰਗੁਰਾਲ ਹੁਣ ਢਾਈ ਸਾਲ ਛੱਡ ਕੇ ਕਿਉਂ ਆ ਗਏ, ਤਾਂ ਅੰਗੁਰਾਲ ਨੂੰ ਪਤਾ ਹੋਣਾ। ਦੇਖੋ, <laughs> ਮੈਨੂੰ ਨਹੀਂ ਪਤਾ, ਇਹ ਬੀਜੇਪੀ ਨੂੰ ਪਤਾ ਹੋਣਾ ਤੇ ਅੰਗੁਰਾਲ ਨੂੰ ਪਤਾ ਹੋਣਾ।
ਇਹ ਤੁਹਾਨੂੰ ਨਹੀਂ ਪਤਾ ਇਹਦੇ ਬਾਰੇ?
एक्चुअली जो ये जो भी कर रहे हैं ना, ये एक पिक्चर जैसे होती है, स्क्रिप्ट होती है कि पहले हम दुश्मन बनेंगे ताकि हम चर्चा में रहें, फिर हम दोस्ती करेंगे। ये स्क्रिप्टेड है सारा कुछ। ये सिर्फ ड्रामा था, दिखावा था, जनता को सिर्फ बेवकूफ़ बना रहे थे अपनी राजनीति चमकाने के लिए। मैं तो यही कहूँगी।
ਅੱਛਾ ਚਲੋ, ਜੋ ਹੁਣ ਸਥਿਤੀ ਬਣੀ ਹੋਈ ਹੈ, ਮੈਂ ਉਹ ਉਹਦੇ ਬਾਰੇ ਵੀ ਜਾਣਨਾ ਚਾਹੁੰਦਾ। ਤੁਹਾਨੂੰ ਕੀ ਲੱਗਦਾ ਕਿ ਕੌਣ ਜਿੱਤ ਰਿਹਾ, ਕੌਣ ਹਾਰ ਰਿਹਾ, ਕਿਹਦਾ ਪਲੜਾ ਭਾਰੀ ਲੱਗਦਾ ਪਿਆ? ਅਕਾਲੀ ਦਲ ਦਾ ਜੇ ਕੁਝ ਸ਼ੋਰ ਲੱਗਦਾ ਨਹੀਂ ਪਿਆ।
ਦੇਖੋ, ਪਲੜਾ ਭਾਰੀ ਜਨਤਾ ਹੁਣ ਥੋੜੀ ਜਿਹੀ, ਮਤਲਬ ਤੁਸੀਂ ਮੰਨੋ, ਜਾਗਰੂਕ ਹੋ ਚੁੱਕੀ ਹੈ, ਜਿਹਦਾ ਜਿਹੜੇ ਰਿਜ਼ਲਟ ਇਸ ਵਾਰ ਆਏ ਆ, ਤੇ ਮੈਨੂੰ ਖੁਸ਼ੀ ਵੀ ਇਸ ਚੀਜ਼ ਦੀ ਕਿ ਜਨਤਾ ਨੂੰ ਫਰਕ ਲੱਗਣ ਸ਼ੁਰੂ, ਪਤਾ ਲੱਗ ਗਿਆ ਕਿ ਹੁਣ ਐਮਪੀ ਦੇ ਹੈਗੇ ਆ, ਐਮਐਲਏ ਦੇ ਹੈਗੇ ਆ, ਉਹਨਾਂ ਨੂੰ ਪਤਾ ਕਿ ਐਮਪੀ ਦਾ ਸਾਡਾ ਪੂਰਾ ਦੇਸ਼ ਚਲਾਉਣਾ ਉਹਨੇ, ਆਪਾਂ ਉਹਨੂੰ ਚਲਾਉਣਾ। ਐਮਐਲਏ ਦਾ ਪਤਾ ਹੈ ਕਿ ਸਾਡੇ ਹਲਕੇ ਨੂੰ ਚਲਾਉਣਾ ਉਹਨੇ। ਤੇ ਜਨਤਾ ਸੋਚ ਸਮਝ ਕੇ, ਹਜੇ ਤੱਕ ਤਾਂ ਮੈਨੂੰ ਕੋਈ ਸਟਰੋਂਗ ਕੈਂਡੀਡੇਟ ਨਜ਼ਰ ਨਹੀਂ ਆਇਆ। ਮੈਂ ਜਿੰਨੇ ਵੀ ਕੈਂਡੀਡੇਟ ਵੇਖ ਰਹੀ ਹਾਂ, ਉਹਨਾਂ ਨੇ ਹਲਕੇ ਲਈ ਕੁਝ ਨਹੀਂ ਕੀਤਾ, ਉਸ ਹਲਕੇ ਦੇ ਵਿੱਚ ਰਹਿ ਕੇ ਨਹੀਂ ਕੁਝ ਕੀਤਾ ਉਹਨਾਂ ਨੇ। ਤੇ ਕੋਈ ਵੀ ਕੈਂਡੀਡੇਟ ਹਜੇ ਮੈਨੂੰ ਸਟਰੋਂਗ ਨਜ਼ਰ ਨਹੀਂ ਆ ਰਿਹਾ, ਤੇ ਮੈਂ ਇੱਥੇ ਕੋਈ ਮੈਂ ਟਿੱਪਣੀ ਨਹੀਂ ਦੇਵਾਂਗੀ।
ਅੰਗੁਰਾਲ ਸਾਹਿਬ ਤਾਂ ਕਹਿੰਦੇ ਕਿ ਮੈਂ ਜਿੱਤਿਆ ਪਿਆ ਕਹਿੰਦੇ।
ਉਹ ਤਾਂ ਰਿੰਕੂ ਵੀ ਕਹਿ ਰਿਹਾ ਸੀ ਮੈਂ ਜਿੱਤਿਆ ਪਿਆ, ਜਿੱਤ ਗਿਆ। ਇਹ ਤੇ ਇਹ ਸੀ, ਮਤਲਬ ਇਹ ਬੀਜੇਪੀ ਦੀ ਨਾ, ਇਹ ਮਤਲਬ ਮੈਂ ਕਹਾਂਗੀ ਇਹ ਚਾਰ ਸੌ ਪਾਰ ਦੇ ਨਾਰੇ ਸੀ, ਤੇ ਇਹ ਫੇਕ ਹੀ ਹੁੰਦੀ ਹੈ। ਜਦੋਂ ਇਹ ਕਹੇ ਨਾ ਜਿੱਤਿਆ ਹੋਇਆ, ਸਮਝੋ ਹਾਰ ਰਹੇ ਆ।
ਅੱਛਾ, ਆਮ ਆਦਮੀ ਪਾਰਟੀ ਦੀ ਗੱਲ ਕਰੀਏ ਆਖਿਰ ਦੇ ਵਿੱਚ ਆਂਦੇ ਆਂਦੇ, ਤੇ ਉਹਨਾਂ ਨੇ ਵੀ ਖਾਸਾ ਜ਼ੋਰ ਫੜਿਆ ਹੋਇਆ ਹੈ। ਮਹਿੰਦਰ ਭਗਤ ਜਿਹੜੇ ਨੇ ਉਤਾਰੇ ਹੋਏ ਨੇ ਤੇ ਸੀਐਮ ਭਗਵੰਤ ਮਾਨ ਜਿਹੜੇ ਨੇ ਉਹ ਆ ਕੇ ਉਹਨਾਂ ਨੇ ਕਿਰਾਏ ਦਾ ਮਕਾਨ ਲੈ ਲਿਆ ਤੇ ਉਰੇ ਰਹਿਣ ਲੱਗ ਗਏ ਨੇ। ਕਿਸ ਤਰ੍ਹਾਂ ਦੇਖਦੇ ਹੋ, ਹੁਣ ਕੀ ਬਣ ਸਕਦਾ?
ਦੇਖੋ, ਇਹ ਸੋਚਣੇ ਵਾਲੀ ਗੱਲ ਆ ਕਿ ਸੀਐਮ ਭਗਵੰਤ ਮਾਨ ਨੂੰ ਇੱਥੇ ਆਣਾ ਪੈ ਗਿਆ, ਇੰਨੇ ਮਾੜੇ ਹਾਲਾਤ ਹੈ ਆਮ ਆਦਮੀ ਪਾਰਟੀ ਦੇ। ਮੈਂ ਸੀਐਮ ਸਾਹਿਬ ਨੂੰ ਪੁੱਛਣਾ ਚਾਹਾਂਗੀ ਕਿ ਤੁਹਾਡੇ ਲਈ ਸਿਰਫ ਵੈਸਟ ਹਲਕਾ ਹੀ ਰਹਿ ਗਿਆ, ਤੁਹਾਨੂੰ ਪੰਜਾਬ ਦੀ ਕੋਈ ਚਿੰਤਾ ਨਹੀਂ ਹੈ? ਤੁਹਾਡੇ ਔਰ ਤੁਹਾਡੇ ਕੋਲ ਇੰਨੇ ਵਰਕਰ, ਤੁਹਾਡੇ ਬਾਨਵੇਂ ਐਮਐਲਏਜ਼ ਹੈ, ਤੁਹਾਡੀ ਇੰਨੀ ਵੱਡੀ ਪਾਰਟੀ ਆ, ਤੁਹਾਡੇ ਕੋਲ ਮਿਨਿਸਟਰ ਹੈਗੇ ਆ, ਤੇ ਤੁਹਾਨੂੰ ਕੀ ਲੋੜ ਹੈ? ਤੁਸੀਂ ਪੰਜਾਬ ਨੂੰ ਸਾਂਭੋ। ਪੰਜਾਬ ਦੀ ਤੁਹਾਨੂੰ ਚਿੰਤਾ ਨਹੀਂ ਹੈ, ਤੁਹਾਨੂੰ ਸਿਰਫ ਸੀਟ ਦੀ ਚਿੰਤਾ ਹੈ ਆਪਣੀ ਕਿ ਆਪਾਂ ਸੀਟ ਜਿੱਤਣੀ ਹੈ। ਇੱਥੇ ਆ ਕੇ ਤੁਸੀਂ ਰਹਿ ਰਹੇ ਹੋ, ਪੰਜਾਬ ਕਿੰਨੇ ਵੇਖਣਾ? ਉਹ ਕਿਹਦੇ ਹਵਾਲੇ ਛੱਡਿਆ ਤੁਸੀਂ? ਉਹਦੇ ਪੰਜਾਬ ਦੇ ਹਾਲਾਤ ਬਦ ਤੋਂ ਬੱਤਰ ਹੋ ਗਏ ਆ। ਤੇ ਸੀਐਮ ਸਾਹਿਬ ਨੂੰ ਹੁਣ ਹੋ ਸਕਦਾ ਹੈ ਇੱਕ, ਦੇਖੋ, ਵੈਸਟ ਹਲਕੇ ਨੂੰ ਸ਼ਾਇਦ ਫਾਇਦਾ ਹੋ ਜਾਊਗਾ, ਜਿੱਥੇ ਸੀਐਮ ਸਾਹਿਬ ਘਰ ਲਓਗੇ ਉੱਥੇ ਬੱਤੀ ਨਹੀਂ ਜਾਊਗੀ।
ਅੱਛਾ, ਬਿਲਕੁਲ। ਤੇ ਬਿਲਕੁਲ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਇਹ ਸਮੇਂ ਤੇ ਛੱਡ ਦਿੰਦੇ ਹਾਂ। ਔਰ ਖਾਸ ਕਰਕੇ ਅਕਾਲੀ ਦਲ ਦਾ ਹੁਣ ਕੀ ਪ੍ਰੋਗਰਾਮ ਹੋਵੇਗਾ, ਕੀ ਪਲਾਨ ਹੋਵੇਗਾ, ਉਹ ਦੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.